ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਜੀ ਕੱਟ ਪੀਸ। ਕੱਟ ਪੀਸ ਤੁਹਾਨੂੰ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਸਾਡੇ ਕੋਲ 10 ਕੰਪਨੀ ਦੇ ਕੱਟ ਪੀਸ ਆਉਣਗੇ। ਹਾਂਜੀ, ਇਹ ਕੱਟ ਪੀਸ ਕੱਲ੍ਹ ਕਰਾਂਗੇ ਓਪਨ ਜੀ। ਕੱਲ੍ਹ 3 ਮਈ ਨੂੰ ਕੱਟ ਪੀਸ ਕੀਤੇ ਜਾਣਗੇ ਓਪਨ ਜੀ। ਦਿਨ ਰਹੂਗਾ ਸ਼ੁੱਕਰਵਾਰ ਜੀ, ਸਮਾਂ ਰਹੂਗਾ 10:30 ਵਜੇ ਜੀ। ਤੇ ਜੋ ਸਾਡੇ ਚੈਨਲ 'ਤੇ ਨਵੇਂ ਹੈ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਕੱਟ ਪੀਸਾਂ ਦੀ ਵੀਡੀਓ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਇਸ ਕਰਕੇ ਜੋ ਕੱਟ ਪੀਸਾਂ ਪਸੰਦ ਕਰਦੇ ਨੇ ਕਸਟਮਰ ਜੀ, ਜਿਨ੍ਹਾਂ ਨੂੰ ਸਾਡਾ ਚੈਨਲ ਵਧੀਆ ਲੱਗਦਾ ਜੀ, ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਜੀ। ਹਾਂਜੀ, ਅਤੇ ਅੱਜ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਦਾਸ ਕੰਪਨੀ ਦੇ cut piece, digital cut piece ਜੀ। ਜੋ ਸਾਡੇ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਫਿਰ ਤੋਂ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ। ਜੋ ਸਾਡਾ ਐਡਰੈਸ ਹੈ ਜੀ, ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ ਆਉਣਾ ਹੈ ਜੀ, ਸਿਨੇਮਾ ਰੋਡ ਬੋਲਦੇ ਆ। ਸਿਨੇਮਾ ਰੋਡ ਪੀਰਖਾਨੇ ਦੇ ਕੋਲ ਆ ਕੇ ਜੀ ਅੰਗਰੇਜ਼ ਮਿੱਤਲ ਵਾਲੀ ਗਲੀ ਹੈ ਜੀ। ਇਸ ਨੂੰ ਡੱਬੇ ਵਾਲੀ ਗਲੀ ਵੀ ਬੋਲਿਆ ਜਾਂਦਾ ਹੈ। ਇਸ ਗਲੀ ਦੇ ਵਿੱਚ ਸਾਡੀ ਸ਼ੋਪ ਹੈ ਜੀ। ਅਤੇ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੋਅ ਕਰਦੇ ਹਾਂ ਜੀ ਦਾਸ ਕੰਪਨੀ ਦੇ ਸ਼ਿਮ ਦੇ ਕੱਟ ਪੀਸ ਜੀ। 100 ਰੁਪਏ ਮੀਟਰ ਦੇ ਵਿੱਚ ਡਿਜੀਟਲ ਕੱਟ ਪੀਸ ਹੈ ਜੀ। ਬਹੁਤ ਹੀ ਵਧੀਆ ਸਟੱਫ ਜੀ। ਤੁਹਾਨੂੰ ਸਾਰੀ ਡਿਜ਼ਾਈਨਿੰਗ ਦਿਖਾਉਂਦੇ ਹਾਂ। ਹਾਂਜੀ, ਓਪਨ ਕਰੋ। ਤੁਸੀਂ ਦਾਸ ਕੰਪਨੀ ਦੇ ਕੱਟ ਪੀਸ ਦੇਖੋ ਜੀ। ਫਸਟ ਟਾਈਮ ਆਇਆ ਜੀ ਸਾਡੇ ਕੋਲ ਅਤੇ ਹੋਪਫੁਲੀ ਅੱਗੇ ਵੀ ਆਉਂਦੇ ਰਹਿਣਗੇ ਜੀ। ਪਰ ਇੱਕ ਪਾਰਸਲ ਸਾਨੂੰ ਕੰਪਨੀ ਨੇ ਦਿੱਤਾ ਹੈ ਜੀ, ਅਤੇ ਤੁਸੀਂ ਦੇਖ ਸਕਦੇ ਹੋ ਲਿਵੀਆ ਕੋਟਨ ਜੀ ਬਾਏ ਸਿਮਰ। ਇਹ ਦਾਸ ਕੰਪਨੀ ਦਾ ਮਾਲ ਹੈ ਜੀ, ਅਤੇ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ ਜੀ। 100 ਰੁਪਏ ਮੀਟਰ ਰੇਟ ਰਹੂਗਾ ਜੀ। ਅਤੇ ਕੋਈ ਵੀ ਇਹਨਾਂ ਪੀਸਾਂ ਨੂੰ ਖਰੀਦਣਾ ਚਾਹੁੰਦਾ ਹੈ ਜੀ, ਕੱਲ੍ਹ ਜ਼ਰੂਰ ਵਿਜਿਟ ਕਰੋ ਜੀ। ਦਾਸ ਕੰਪਨੀ ਦੇ ਕੱਟ ਪੀਸ, ਕੁਆਲਿਟੀ ਬਹੁਤ ਹੀ ਸੁਪੀਰੀਅਰ, ਡਾਰਕ ਰੰਗ ਤੁਹਾਨੂੰ ਇਸ ਦੇ ਵਿੱਚ ਮਿਲ ਜਾਣਗੇ। ਇਹ ਸਾਰੇ ਪੁੱਠੇ ਹੈ ਜੀ, ਸਿੱਧੇ ਕੀਤੇ ਨਹੀਂ ਹੋਏ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਕੱਟ ਪੀਸ ਜੀ। ਸਿੱਧੇ ਕਰਕੇ ਦਿਖਾਈ ਦਿਓ। ਡਿਜ਼ਾਈਨ ਦੇਖੋ, ਡਾਰਕ ਡਾਰਕ ਰੰਗ ਹੋਣਗੇ ਸਾਰੇ ਜੀ। ਅਤੇ ਕੱਲ੍ਹ ਕਰਾਂਗੇ ਓਪਨ ਜੀ 3 ਮਈ ਨੂੰ 10:30 ਵਜੇ। ਕੱਪੜਾ ਏ ਕਲਾਸ ਹੋਊਗਾ ਜੀ, ਏ ਕਲਾਸ। ਰਸ਼ੀਆ ਦੇ ਕੱਟ ਪੀਸ ਲਾਸਟ ਟਾਈਮ ਓਪਨ ਕੀਤੇ ਸੀ ਜੀ, ਅੱਜ ਅਸੀਂ ਓਪਨ ਕਰਾਂਗੇ ਕੱਲ੍ਹ ਜੀ। ਕੱਲ੍ਹ ਓਪਨ ਕਰਾਂਗੇ ਦਾਸ ਕੰਪਨੀ ਦੇ ਕੋਟਨ ਦੇ ਕੱਟ ਪੀਸ ਜੀ, ਡਿਜੀਟਲ ਕੱਟ ਪੀਸ ਜੀ। ਅਤੇ ਤੁਹਾਨੂੰ ਇਸ ਦੇ ਵਿੱਚ ਬਿਲਕੁਲ ਨਵੇਂ ਡਿਜ਼ਾਈਨ ਮਿਲਣਗੇ ਜੀ। ਹਾਂਜੀ, ਅਤੇ ਤੁਸੀਂ ਹੋਰ ਕੱਢ ਲਓ ਜੀ, ਕਸਟਮਰ ਨੂੰ ਸ਼ੋਅ ਕਰ ਦਿਓ। ਇੱਕ ਪਾਰਸਲ ਦਾ ਮਾਲ ਆਇਆ ਜੀ, 10:30 ਵਜੇ ਕੱਲ੍ਹ ਸਹੀ ਕਰਾਂਗੇ ਓਪਨ ਜੀ। ਜੋ ਵੀ ਪਰਚੇਜ਼ ਕਰਨਾ ਚਾਹੁੰਦੇ ਜੀ, ਕੱਲ੍ਹ ਵਿਜਿਟ ਕਰ ਲੈਣ ਜੀ। ਦਾਸ ਕੰਪਨੀ ਦੇ ਕੱਟ ਪੀਸ ਬਹੁਤ ਹੀ ਅੱਛੇ ਘਰ ਦਾ ਮਾਲ ਹੈ ਜੀ। ਪ੍ਰਿੰਟਿੰਗ ਬਹੁਤ ਹੀ ਫੰਟੈਸਟਿਕ ਹੈ ਜੀ।
ਦੇਖੋ ਜੀ, ਲਿਵੀਆ ਕੋਟਨ ਬਾਏ ਸਿਮਰ। ਹਾਂਜੀ, ਇਹ ਵੀ ਇੱਥੇ ਰੱਖ ਦਿਓ, ਇੱਥੇ ਦਿਖਾ ਦਿੰਦੇ ਆਪਾਂ ਕਸਟਮਰ ਨੂੰ। ਡਿਜ਼ਾਈਨ ਦਿਖਾਓ। ਮੋਸਟਲੀ ਤੈਅ ਪੁੱਠੀ ਕੀਤੀ ਹੋਈ ਹੈ ਜੀ ਸਾਰੇ ਪੀਸਾਂ ਦੀ, ਅਤੇ ਤੁਸੀਂ ਦੇਖ ਲਓ, ਕੱਲ੍ਹ ਵਿਜਿਟ ਜ਼ਰੂਰ ਕਰ ਲਓ, ਡਿਜ਼ਾਈਨ ਸੋਹਣੇ ਆ ਸਾਰੇ ਜੀ। ਅਤੇ 100 ਰੁਪਏ ਮੀਟਰ ਰੇਟ ਰਹੂਗਾ ਜੀ। ਕੋਈ ਸ਼ੋਪ ਲਈ ਖਰੀਦਣਾ ਚਾਹੁੰਦਾ ਜੀ ਇਹਨਾਂ ਪੀਸਸ ਨੂੰ ਜੀ, ਉਹ ਵੀ ਕੱਲ੍ਹ ਵਿਜਿਟ ਕਰ ਸਕਦੇ ਆ ਜੀ। ਬਿਲਕੁਲ ਸਰਦਾਰੀ ਡਿਜ਼ਾਈਨ ਮਿਲਣਗੇ ਤੁਹਾਨੂੰ ਇਸ ਦੇ ਵਿੱਚ ਜੀ। ਬਿਲਕੁਲ ਨਵੇਂ ਕਲਰ ਜੀ, ਨਵਾਂ ਕੰਸੈਪਟ, ਸਾਰਾ ਕੁਛ ਤੁਹਾਨੂੰ ਮਿਲੂਗਾ ਜੀ। ਹਾਂਜੀ, ਹੋਰ ਖੋਲ੍ਹੋ। ਵੱਡੇ ਛੋਟੇ ਸਭ ਤਰ੍ਹਾਂ ਦੇ ਤੁਹਾਨੂੰ ਪੀਸ ਮਿਲ ਜਾਣਗੇ ਜੀ। 1 ਮੀਟਰ ਤੋਂ ਲੈ ਕੇ ਜੀ 4.75 ਤੱਕ ਦੇ ਕੱਟ ਪੀਸ ਇਹਨਾਂ ਦੇ ਵਿੱਚ ਆਏ ਆ ਜੀ। 1 ਮੀਟਰ ਤੋਂ ਲੈ ਕੇ 4.75 ਤੱਕ ਦੇ ਪੀਸ ਸੀ। ਵੱਡੇ ਪੀਸ ਮੋਸਟਲੀ ਜ਼ਿਆਦਾ ਵੱਡੇ ਪੀਸ ਹੀ ਹੈ। 1 ਮੀਟਰ ਦੇ ਪੀਸ ਤੁਹਾਨੂੰ ਨਾ ਮਾਤਰ ਹੀ ਮਿਲਣਗੇ ਜੀ। ਇਹ ਪਲੇਨ ਕੱਪੜੇ ਆ ਗਏ ਜੀ, ਜਿਵੇਂ ਇਸ ਦੇ ਨਾਲ ਮੈਚਿੰਗ ਕਰਕੇ ਐਵੇਂ ਤੁਹਾਡਾ ਸੂਟ ਬਣ ਜਾਣਾ ਜੀ। ਇਹ ਵੀ ਕੱਟ ਪੀਸਾਂ ਦੇ ਵਿੱਚ ਹੀ ਆਇਆ ਅਤੇ ਤੁਸੀਂ ਆਹ ਡਿਜ਼ਾਈਨ ਦੇਖ ਸਕਦੇ ਹੋ। ਕੋਟਨ ਦੇ ਦਾਸ ਕੰਪਨੀ ਦੇ ਕੱਟ ਪੀਸ ਜੀ। 100 ਰੁਪਏ ਮੀਟਰ ਰੇਟ ਜੀ। ਲਾਈਟ ਡਾਰਕ ਹਰ ਤਰ੍ਹਾਂ ਦੇ ਤੁਹਾਨੂੰ ਇਸ ਦੇ ਵਿੱਚ ਰੰਗ ਮਿਲਣਗੇ ਜੀ। ਜੋ ਲਾਈਟ ਚਾਰਟ ਹੈ ਜੀ, ਬਹੁਤ ਸੋਹਣਾ ਆਇਆ ਜੀ ਇਸ ਵਾਰ। ਲਾਈਟ ਚਾਰਟ ਲਈ ਤਾਂ ਨਾ ਮਤਲਬ ਇੰਨੇ ਨਵੇਂ ਨਵੇਂ ਰੰਗ ਆਏ ਜੀ ਲਾਈਟ ਚਾਰਟ ਦੇ ਵਿੱਚ, ਆ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ। ਮਤਲਬ ਘੱਟੋ ਘੱਟ 7-8 ਸ਼ੇਡ ਮੈਨੂੰ ਇਸ ਵੀਡੀਓ ਦੇ ਵਿੱਚ ਦਿਖ ਰਹੇ ਆ ਜੀ, ਆਹ ਇਸ ਮੁੱਠੇ ਦੇ ਵਿੱਚ। ਹਾਂਜੀ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਇਸ ਦੇ ਵਿੱਚ ਕਾਫੀ ਹੋ ਗਿਆ ਫਿਨਿਸ਼। ਹਾਂਜੀ, ਇਹ ਮਾਲ ਸੀ ਜੋ ਅਸੀਂ ਇਹ ਮਾਲ ਆਇਆ ਜੀ ਸਾਰਾ ਸਿਮਰ ਬਾਏ ਦਾਸ, 100 ਰੁਪਏ ਮੀਟਰ ਰੇਟ ਜੀ। ਓਪਨ ਕੀਤੇ ਜਾਣਗੇ 3 ਮਈ ਨੂੰ, ਦਿਨ ਰਹੂਗਾ ਸ਼ੁੱਕਰਵਾਰ ਜੀ, ਸਮਾਂ ਰਹੂਗਾ 10:30 ਵਜੇ।
ਜੋ ਫਸਟ ਟਾਈਮ ਸਾਡਾ ਚੈਨਲ ਦੇਖ ਰਹੇ ਜੀ ਕਸਟਮਰ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਕਿਉਂਕਿ ਸਾਡੇ ਕੋਲ ਕੱਟ ਪੀਸ ਆਉਂਦੇ ਰਹਿੰਦੇ ਹੈ ਜੀ। ਕੋਟਨ ਸ਼ਿਮਰ ਦੇ ਕੱਟ ਪੀਸ ਅਸੀਂ ਲਾਸਟ ਟਾਈਮ ਓਪਨ ਕੀਤੇ ਸੀ, ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਜੀ ਤੁਸੀਂ। ਤੁਹਾਡਾ ਸਭ ਦਾ ਬਹੁਤ ਬਹੁਤ ਦਿਲੋਂ thank you ਜੀ। ਹਾਂਜੀ, ਅਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਸਿਮਰ ਬਾਏ ਦਾਸ ਦੇ ਕੱਟ ਪੀਸ ਜੀ, 100% ਕੋਟਨ ਕੱਪੜਾ ਜੀ। ਬਾਕੀ ਤੁਸੀਂ ਦੇਖੋ, ਆ ਕੋਰਨਰ 'ਤੇ ਲਿਖਿਆ ਹੀ ਹੋਇਆ ਜੀ, Libya cotton by Simar. Design mostly sober print ਹੈ ਜੀ, ਸੋਹਣੇ ਪ੍ਰਿੰਟ ਹੈ, ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਜੀ। ਹਾਂਜੀ, ਅਤੇ ਹੋਪ ਕਰਦੇ ਹਾਂ ਜੀ ਆਪਾਂ ਕੱਲ੍ਹ ਇਹ ਪੀਸ ਤੁਹਾਡੇ ਲਈ ਦੁਬਾਰਾ ਤੋਂ ਵੀ ਮੰਗਵਾਉਂਦੇ ਰਹੀਏ ਜੀ। ਹਾਂਜੀ, ਅਤੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵਾਂ ਲੈ ਕੇ ਮਿਲਾਂਗੇ ਜੀ। ਹੁਣ ਮੈਂ ਜ਼ਿਆਦਾ ਲੰਮਾ ਨਹੀਂ ਲੈ ਕੇ ਜਾਂਦਾ ਜੀ ਵੀਡੀਓ ਨੂੰ। ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਾਂਗੇ ਅਤੇ ਸੋਹਣੇ ਸੋਹਣੇ ਕੱਟ ਪੀਸ ਲੈ ਕੇ ਜੀ। ਅਤੇ ਲਾਸਟ 'ਤੇ ਬਸ ਇਹੀ ਕਹਿਣਾ ਚਾਹੁੰਦਾ ਜੀ, ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ ਸਪੋਰਟ ਕਰਨ ਲਈ। ਹਾਂਜੀ, ਅਤੇ ਲਾਸਟ 'ਤੇ ਇੱਕ ਵਾਰ ਫਿਰ ਕਹਿੰਦਾ ਜੀ, ਕੱਟ ਪੀਸ ਕੀਤੇ ਜਾਣਗੇ ਓਪਨ ਜੀ ਕੱਲ੍ਹ ਜੀ 3 ਮਈ ਨੂੰ, ਦਿਨ ਸ਼ੁੱਕਰਵਾਰ, ਸਮਾਂ 10:30 ਵਜੇ ਜੀ। ਅਤੇ ਟਾਈਮ ਨੋਟ ਕਰ ਲਿਓ ਜੀ, 10:30 ਵਜੇ ਦਾ ਟਾਈਮ ਹੈ ਜੀ। ਅਤੇ ਹਾਂਜੀ, ਸ਼ੁਕਰੀਆ, ਬਾਏ, ਟੇਕ ਕੇਅਰ।